ਕਿੱਦਾਂ ਡਈ ਆ ਪੋਤੇ ਦੇ ਕੰਨ ਭਰਨ। ਆ ਲੈਣ ਦੇ ਜਰਾ ਇਹਨੂੰ ਵੀ। ਦਿੰਨੀ ਇਹਨੂੰ ਜਰਾ ਕੁ ਸਵਾਦ ਮੈਂ ਜਰਾ ਕੁ ਚੰਗੀ ਤਰ੍ਹਾਂ ਹੀ। ਗਾਂਹ ਤੇ ਆਵੇ ਜਰਾ ਕੁ ਮੇਰੇ ਵੱਲ।
ਮੰਮੀ।
ਹਾਂ।
ਕੀ ਤੁਸੀਂ ਦਾਦੀ ਨਾਲ ਲੜਦੇ ਰਹਿੰਦੇ ਜੇ?
ਤੇ ਦਾਦੀ ਤੇਰੀ ਘੱਟ ਵਾ?
ਉਹ ਬੁੱਢੇ ਬਾਰੇ ਕੀ ਦੱਸ ਤੁਹਾਨੂੰ ਕਹਿ ਦੇਣ ਲੱਗੀ ਆ।
ਅੱਛਾ, ਉਹ ਸੁੱਖ ਨੂੰ ਜਿਹੜੀ ਡਈ ਰਹਿੰਦੀ ਚੱਤੋ ਪੈਰ ਚੁੱਕਣਾ ਦੇਣ।
ਕੀ ਚੁੱਕਣਾ ਦੇ ਦਿੰਦੀ ਆ ਉਹ?
ਚੁੱਕਣਾ ਦੇਣ ਨੂੰ ਉਹ ਚੰਗੀ ਭਲੀ ਆ, ਉਤਰਾ ਉਹ ਬੁੱਢਾ ਵਾਰਾ ਵਾ, ਹੈਨਾ?
ਉਹ ਨਾ ਹਾਂ ਆਦਤ ਛੱਡ ਦੋ ਆਪਣੀ ਖਿਜਾ ਖਜਾਈ ਵਾਲੀ, ਬਸ ਮਾਤਾ ਤੇ ਹੀ ਖਿੱਚਦੇ ਰਹਿੰਦੇ। ਵਿਚਾਰੀ ਕੀ ਕਹਿੰਦੀ ਬੈਠੀ ਵਿਹਲੀ।
ਉਹ ਅੰਦਰੋਂ ਬਾਹਰ ਨੂੰ ਵਹਿੰਦੀ ਰਹਿੰਦੀ ਆ, ਇਹ ਕਿੱਧਰੋਂ ਆਈ ਤੇ ਕਿੱਧਰ ਨੂੰ ਚੱਲੀ, ਤੇ ਕੁੜ ਕੁੜ ਕਰਦੀ ਰਹਿੰਦੀ ਆ।
ਤੇ ਕਿੱਥੇ ਜਾਵੇ ਫਿਰ?
ਤੇ ਮੈਂ ਠੇਕਾ ਲਿਆ ਤੇ ਕੁੜ ਕੁੜ ਸੁਣਦਾ?
ਤੇ ਅੱਖਾਂ ਬੰਦ ਕਰ ਲੇ।
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਜਾਵੇ, ਅੱਖਾਂ ਬੰਦ ਕਰੇ ਜਾਂ ਇਹ ਸੋਵੇ, ਪਰ ਮੇਰੇ ਵੱਲ ਨਾ ਵੇਖਿਆ ਕਰੇ।
ਫਿਰ ਆਹ ਤੇ ਗੱਲ ਗਲਤ ਆ ਨਾ।
ਤੇ ਤੂੰ ਵੀ ਚੁੱਪ ਕਰ ਜਾ, ਤੂੰ ਵੀ ਆ ਗਿਆ ਵਾ ਉਹਦਾ ਸਿੱਖਿਆ ਸਿਖਾਇਆ। ਫੱਕਾ ਫੱਕਾ ਦਾਣੇ ਪਾਉ ਤਾਂ ਘਰੋਂ ਕੱਢੂ।
ਐਵੇਂ ਕੱਢੂ ਘਰੋਂ?
ਕਿਉਂ ਨਾ ਕੱਢੂਗੀ?
ਉਹਦਾ ਘਰ ਆ ਸਾਰਾ।
ਆਹੋ, ਉਹਦਾ ਵਾ, ਅਸੀਂ ਫੜ ਕੇ ਲਿਆਂਦੇ ਆ।
ਉਹ ਜਾ ਮਾਤਾ, ਬਿਨਾਂ ਵਜ੍ਹਾ ਤੋਂ ਹੀ ਐਵੇਂ ਨਾ ਕੋਈ ਗੱਲ ਨਾ ਬਾਤ ਤੇ ਲੜਾਈ ਨੂੰ ਆਵਾਜ਼ਾਂ ਮਾਰਨੀਆਂ।
ਗੱਲਬਾਤ ਨਹੀਂ ਕੀ, ਬਿਨਾਂ ਗੱਲਬਾਤ ਤੋਂ ਲੜਾਈ ਹੁੰਦੀ ਨਹੀਂ।
ਤੇ ਦੱਸ ਉਹਨੇ ਫਿਰ ਕੀ ਕਹਿਤਾ? ਉਹਨੇ ਕੀ ਕਹਿਤਾ?
ਉਹਨੇ ਮੇਰੇ ਪਿੱਛੇ ਤੱਕ ਮਿਹਣੇ ਦਿੱਤੇ।
ਮੰਮੀ, ਦਾਦੀ ਕਹਿਣ ਡਈ ਆ ਵੀ ਤੁਸੀਂ ਉਹਨੂੰ ਮਿਹਣੇ ਦਿੱਤੇ ਆ।
ਮੈਂ ਮਿਹਣੇ ਨਹੀਂ ਕੋਈ ਵੀ ਦਿੱਤੇ ਉਹਨੂੰ। ਉਹ ਗੱਲਾਂ ਨੂੰ ਚੰਗੀ ਭਲੀ ਆ ਤੇ ਪਾ ਕੇ ਵੰਨ ਸਵੰਨੇ ਸੂਟ ਬਹਿ ਜਾਂਦੀ ਆ। ਮੈਂ ਆਹੋ ਗੱਲ ਕਹੀ ਸੀ, ਮਿਹਣਾ ਉਹਨੂੰ ਮੈਂ ਕਾਹਦਾ ਦੇਣਾ ਸੀ?
ਤੇ ਸੂਟ ਕਿਹੜੀ ਤੁਹਾਡੇ ਕੋਲੋਂ ਮੰਗ ਕੇ ਲੈਣ ਡਈ? ਉਹਨੂੰ ਵਿਚਾਰੀ ਦੀ ਪੈਨਸ਼ਨ ਆਉਂਦੀ ਆ ਜਾਂ ਉਹਨੂੰ ਭੂਆ ਹੋਣੀ ਦੇ ਜਾਂਦੀਆਂ ਵਾ। ਕੀ ਦੱਸ, ਉਹ ਸਾਡੇ ਕੋਲੋਂ ਤਾਂ ਕਦੀ ਉਹਨੇ ਪੈਸਾ ਵੀ ਨਹੀਂ ਕੋਈ ਮੰਗਿਆ।
ਦਾਦੀ ਪੋਤਾ ਨਾ ਚੰਗੀ ਤਰ੍ਹਾਂ ਆਪਣੇ ਬਿਆਨ ਲਾ ਲਿਆ ਕਰੋ। ਉਹ ਕਹਿੰਦੀ ਮੇਰੇ ਭਰਾ ਦਿੰਦੇ ਆ, ਤੂੰ ਕਹਿੰਦਾ ਭੂਆ ਦਿੰਦੀਆਂ ਵਾ, ਉਹਨੂੰ ਪੈਨਸ਼ਨ ਮਿਲਦੀ ਆ।
ਚੱਲ ਜੋ ਵੀ ਆ, ਤੁਹਾਡੇ ਕੋਲੋਂ ਤਾਂ ਨਹੀਂ ਮੰਗਦੀ। ਮੈਂ ਸਗੋਂ ਉਹਦੇ ਕੋਲੋਂ 100-50 ਫੜ ਕੇ ਸਾਰਦਾ, ਮੈਂ ਤੁਹਾਡੇ ਕੋਲੋਂ ਡਰਦਾ ਨਹੀਂ ਮੰਗਦਾ।
ਨਾ, ਸਾਡੇ ਕੋਲ ਤਾਂ ਉਹਨੇ ਕਦੀ ਮੰਗੇ ਨਹੀਂ ਤੇ ਨੇਣ ਕੇ ਲੈਂਦੀ ਸਾਡੇ ਕੋਲ ਵੀ, ਤੈਨੂੰ ਪਤਾ ਵਾ।
ਜਿੰਨੇ ਕੁ ਲੈਣੇ ਓਨੇ ਕੁ ਲੈਣੇ ਹੀ ਆ, ਉਹਦੇ ਤੇ ਪੱਕੇ ਬੱਝੇ ਆ। ਉਹ ਤੇ 3000 ਰੁਪਇਆ ਉਹਨੇ ਲੈਣਾ ਹੀ ਆ।
ਆਹੋ, ਆਪਣੀ ਜ਼ਬਾਨ ਬੰਦ ਰੱਖੇ ਫਿਰ।
ਕਿਤੇ ਨਹੀਂ ਕੁਛ ਤੁਹਾਨੂੰ ਕਹਿੰਦੀ ਮੰਮੀ, ਤੁਸੀਂ ਜਾਣ ਕੇ ਹੀ। ਸੁੱਖ ਕਿੱਥੇ ਆ?
ਸੁੱਖ ਵੀ ਹੋਊ ਉਹਦੇ ਲਾਗੇ ਬੈਠੀ ਕੇ, ਉਹਦੀ ਚੁੰਮਚੀ ਜਦੋਂ ਪੈਰ ਉਹਦੇ ਲਾਗੇ ਰਹਿੰਦੀ ਆ।
ਉੱਥੇ ਤੇ ਨਹੀਂ ਬੈਠੀ।
ਹਾਂ, ਹੋਰ ਕਿੱਥੇ ਗਈ ਆ?
ਇਹ ਮੁੰਡੇ ਕੋਲ ਕੁਛ ਨਹੀਂ ਸਰਿਆ। ਮੈਂ ਕਿੰਨਾ ਇਹਨੂੰ ਇੱਥੇ ਪੜ੍ਹਾ ਕੇ ਘਲਾਇਆ ਵੀ ਇਸ ਤਰ੍ਹਾਂ ਆਖੀਂ, ਇਸ ਤਰ੍ਹਾਂ ਆਖੀਂ, ਹੈਂ। ਇਹ ਤੇ ਕੋਈ ਡਰ ਗਿਆ ਈ ਓ। ਦੱਸ, ਇਹ ਡਰਾ ਕੇ ਰੱਖੂਗੀ? ਹੈਂ, ਇਹ ਮੈਂ ਹਾਂ ਜਿਹੜੇ ਦਿਨ ਕੱਟੀ ਗਈ ਆਂ ਇਹਦੇ ਨਾਲ।
ਨਾ ਫਿਰ ਕਿੱਥੇ ਗਈ ਆ?
ਇੱਥੇ ਹੋਣੀ, ਮੈਂ ਚਾਹ ਬਣਾਉਣ ਘੱਲੀ ਸੀ ਉਹ।
ਚਾਹ ਬਣਾਉਂਦੀ ਹੋਣੀ ਆ ਫਿਰ।
ਹਾਂ, ਬਣਾਉਂਦੀ ਹੋਣੀ ਆ। ਮੈਂ ਨੀ ਝਾਤੀ ਮਾਰੀ ਇਹਨਾਂ ਵੱਲ।
ਘਰੋਂ ਖਿਜਾ ਖਜਾਈ ਤੇ ਬਾਹਰੋਂ ਵੀ ਖਿਜਾ ਖਜਾਈ। ਜਿਹੜਾ ਮੈਂ ਕੰਮ ਕਰਦਾ ਉਹੋ ਹੀ ਨਹੀਂ ਬਣਦਾ, ਜਿਹੜੇ ਮੈਂ ਕੰਮ ਨੂੰ ਹੱਥ ਪਾਉਣਾ ਉਹੋ ਹੀ ਨਹੀਂ ਬਣਦਾ। ਘਰੋਂ ਕਲੇਸ਼ ਮੁੱਕੇ, ਜਾਂਦਿਆਂ ਵੀ ਲੜਾਈ, ਆਉਂਦਿਆਂ ਵੀ ਲੜਾਈ, ਇੱਥੇ ਬਸ ਇਹੋ ਹੀ ਕੰਮ ਆ।
ਤੇ ਜਿਹੜੀ ਵਿਆਹ ਕੇ ਲੈ ਨਾ, ਉਹਨੂੰ ਵੀ ਸਿੱਖ ਮੱਤ ਦੇ ਲਾ।
ਤੇ ਉਹ ਕੀ ਕਹਿਣ ਡਈ, ਉਹ ਵੀ ਵਿਚਾਰੀ ਚੁੱਪ ਹੀ ਰਹਿੰਦੀ ਆ।
ਚੁੱਪ ਹੀ ਰਹਿੰਦੀ ਆ।
ਲਾਫਾ ਤੇ ਤੁਸੀਂ ਕਰਦੇ ਰਹਿੰਦੇ ਜੇ।
ਮੈਂ ਵੇਖ ਕੇ ਕੰਮ ਵੱਲ ਫੇਰ ਹੀ ਕਰਦੀ ਆ, ਅੰਦਰੋਂ ਨਹੀਂ ਬਾਹਰ ਨਿਕਲਣਾ, ਉੱਥੇ ਕੀ ਸਮਾਨ ਚੁੱਕੀ ਜਾਣਾ, ਰੱਖੀ ਜਾਣਾ ਵਾ। ਮੈਂ ਠੇਕਾ ਲਿਆ ਕੰਮ ਦਾ?
ਤੇ ਗਲੀ 'ਚ ਖਲਾਰਾ ਪਾ ਦੇ।
ਤੇ ਮੈਂ ਕੰਮ ਤਾਂ ਤੁਹਾਡੇ ਦਾ ਠੇਕਾ ਲਿਆ ਵਾ? ਉਹ ਬੈਠੀ ਅੰਦਰ, ਉਹ ਖੁੰਡੀਆਂ ਵਿਖਾਉਂਦੀ ਰਹਿੰਦੀ ਮੈਨੂੰ ਅੰਦਰੋਂ ਹੀ। ਮੈਂ ਤੇ ਬੋਲਣਾ ਏਦਾਂ ਹੀ ਬੋਲਣਾ। ਬਥੇਰੀਆਂ ਉਹਦੀਆਂ ਸਹੀਆਂ ਤੇਰੀ ਦਾਦੀ ਦੀਆਂ, ਹੁਣ ਨੀ ਮੈਂ ਸਹਿਣੀਆਂ।
ਚੰਗਾ, ਨਾ ਸਹੋ ਫਿਰ।
ਆਹੋ, ਮੈਂ ਨੀ ਸਹਿਣੀਆਂ, ਮੈਂ ਠੇਕਾ ਲਿਆ ਸਹਿਣ ਦਾ?
ਨਾ ਲਓ ਠੇਕਾ।
ਆਹੋ, ਆ ਗਿਆ ਭੱਖ ਭਖਾ ਕੇ ਮੇਰੇ ਦਿਵਾਲੇ ਚੜਨ। ਭਖਾ ਲੈ ਜਿੰਨਾ ਇਹਨਾਂ ਨੂੰ ਭਖਾਉਣਾ ਵਾ। ਮੈਂ ਵੀ ਐਡੀ ਕੱਚੀ ਕੁੜੀ ਨੀ ਗੀ ਜਿਹੜੀ ਇਹਨਾਂ ਕੋਲ ਡਰ ਜੂੰਗੀ।
ਸੁੱਖ, ਕੀ ਗੱਲ ਹੋਈ ਭਲਾ?
ਗੱਲ ਮੈਂ ਤੁਹਾਨੂੰ ਕੀ ਦੱਸਾਂ, ਜੇ ਮੈਂ ਕੁਛ ਬੋਲਣੀ ਤੁਹਾਨੂੰ ਪਤਾ ਤਾਂ ਹੈਗਾ ਮੰਮੀ ਮੈਨੂੰ ਵਾਧੂ ਗੱਲਾਂ ਸੁਣਾ ਦਿੰਦੀ, ਮੈਂ ਡਰਦੀ ਕੁਛ ਕਹਿੰਦੀ ਵੀ ਨਹੀਂ।
ਉਹ ਦੱਸ ਤੇ ਸਹੀ ਕੀ ਹੋਇਆ ਵਾ?
ਮੰਮੀ ਦਾ ਕਸੂਰ ਪਹਿਲਾਂ, ਮੰਮੀ ਨੇ ਅੰਦਰ ਆਣ ਕੇ ਮੈਨੂੰ ਮਿਹਣੇ ਮਾਰੇ, ਇਹ ਤੂੰ ਆਪਣਾ ਮਾਂ ਪਿਓ ਖਾ ਗਈ ਆ, ਤੂੰ ਮੈਨੂੰ ਨਾ ਖਾ ਜੀਂ, ਮੈਨੂੰ ਡਰ ਲੱਗਾ ਰਹਿੰਦਾ। ਦਾਦੀ ਨੇ ਸਾਰਾ ਕੁਝ ਸੁਣ ਲਿਆ, ਬਾਹਰ ਗਈ ਫਿਰ ਇਹਨੇ ਦਾਦੀ ਨੂੰ ਵੀ ਮਿਹਣੇ ਦਿੱਤੇ, ਤੂੰ ਇਹ ਵੰਨ ਸਵੰਨੇ ਸੂਟ ਪਾਉਂਦੀ ਆ, ਤੂੰ ਇੱਥੋਂ ਲੈ ਕੇ ਮੇਰੇ ਕਸਮ ਦੀ ਤੇ ਮੇਰੇ ਪੁੱਤ ਦੀ ਕਮਾਈ ਖਾ ਕੇ ਤੇ ਨਾ ਤੂੰ ਪੇਕਿਆਂ ਦਾ ਲਾਉਂਦੀ। ਫਿਰ ਦਾਦੀ ਨੇ ਵੀ ਤਾਂ ਅੱਗੋਂ ਬੋਲਣਾ ਸੀ।
ਕੀ ਆ ਮੰਮੀ ਦਾ ਦਿਮਾਗ, ਐਵੇਂ ਬਿਨਾਂ ਵਜ੍ਹਾ ਤੋਂ ਦੱਸ ਉਹਦੇ ਨਾਲ ਬਹਿਸਦੀ ਰਹਿੰਦੀ ਆ। ਦਾ ਤੈਨੂੰ ਮਿਹਣੇ ਮਾਰਨ ਦੀ ਕੀ ਲੋੜ? ਜੇ ਮੈਂ ਕਵਾਂ ਨਾ, ਕਹਿਣਾ ਇਹਨਾਂ ਦੇ ਪਿੱਛੇ ਲੱਗਾ ਦੋਵਾਂ ਦੇ।
ਰਹਿਣ ਦੋ, ਮੇਰਾ ਵੀ ਗਲ ਘੁੱਟਣ ਪਈ ਮੰਮੀ ਅੰਦਰ।
ਹੈਂ?
ਤੇ ਹੋਰ ਮੈਂ ਸਿਰਫ ਦਾਦੀ ਦੀ ਸਾਈਡ ਲਈ, ਮੈਂ ਦਾਦੀ ਨੂੰ ਤੁਸੀਂ ਜਾਣ ਕੇ ਬੋਲਦੇ ਜੇ।
ਮੈਂ ਤੇ ਕਹਿੰਦਾ ਤੂੰ ਵੀ ਅੱਗੇ ਟੁੱਟ ਕੇ ਪੈ ਜਾ ਕਰ।
ਮੈਂ ਕਿੱਥੇ ਜਾਣਾ, ਘਰੋਂ ਮੈਨੂੰ ਬਾਹਰ ਕੱਢ ਦੋ ਅਗਲੇ।
ਐਵੇਂ ਘਰੋਂ ਬਾਹਰ ਕੱਢ ਦੂੰ? ਇੱਥੇ ਹੀ ਆ ਨਾ ਮੈਂ।
ਮੈਂ ਬਾਹੋਂ ਫੜ ਕੇ ਬਾਹਰ ਕੱਢ ਦੇਣਾ, ਤੁਹਾਡੇ 'ਚ ਕਿੰਨੀ ਕੁ ਚੱਲਦੀ ਪਤਾ ਮੈਨੂੰ ਮੰਮੀ ਗਾੜੀ।
ਚਲਾ ਲਾਂਗੇ ਫਿਰ, ਕੋਈ ਗੱਲ ਨਹੀਂ।
ਕਿੱਥੇ ਜਾਣਾ, ਮੇਰਾ ਤੇ ਪਿੱਛਾ ਵੀ ਨਹੀਂ ਹੈਗਾ ਫਿਰ ਕਿਤੇ ਜਾਣ ਨੂੰ। ਮੰਮੀ ਦਾ ਇੱਕ ਕਸੂਰ, ਮੰਮੀ ਜਾਣ ਜਾਣ ਦਾਦੀ ਨਾਲ ਵੀ ਪੰਗੇ ਲੈਂਦੀ, ਉਹ ਵਿਚਾਰੀ ਕਹਿੰਦੀ ਵੀ ਨਹੀਂ ਕੁਛ। ਜੇ ਉਹ ਬੈਠੀ ਪਾਠ ਕਰਦੀ ਤਾਂ ਉਹਨੂੰ ਕਹਿੰਦੀ ਆ ਰੱਬ ਰੱਬ ਕੀਤਿਆਂ ਕੁਛ ਨਹੀਂ ਬਣਨਾ, ਉਦਾਂ ਉਦਾਂ। ਉਹ ਵਿਚਾਰੀ ਕਿੱਥੇ ਜਾਵੇ?
ਬਾਨਾ ਕਿਉਂ ਨਹੀਂ ਆ? ਹਾਂ, ਰੱਬ ਰੱਬ ਕੀਤਿਆਂ ਕੱਖ ਨਹੀਂ ਬਣਨਾ।
ਆਂਦੀ ਮੇਰੇ ਵੱਲ ਵੇਹਨੀ ਰਹਿੰਦੀ, ਤੇਰਾ ਮੇਰੇ ਵੱਲ ਧਿਆਨ ਰਹਿੰਦਾ ਵਾ ਫਲਾਣ। ਅਜੇ ਦਾਦੀ ਵੇਖ ਲੈਂਦੀ ਮੰਮੀ ਵੱਲ ਤੇ ਕੀ ਹੋ ਜਾਂਦਾ ਵਾ?
ਤੇ ਕਿੱਧਰ ਵੇਖਣਾ? ਮੈਂ ਤੇ ਅੱਗੇ ਆਖਿਆ, ਮੈਂ ਕਿਹਾ ਅੱਖਾਂ ਬੰਦ ਕਰਕੇ ਬਿਹਾ ਕਰੇ, ਅੱਖਾਂ ਮੀਟ ਲਿਆ ਕਰੇ ਵੇਖ ਕੇ, ਪਰ ਹੈ ਨਹੀਂ ਭਰਾਵਾ, ਇਹ ਤੇ ਰੱਬ ਨੂੰ ਵੀ ਉਹ ਗੱਲ ਵੀ ਰੋੜੇ ਮਾਰਨ ਵਾਲੀ ਗੱਲ ਕਰਨ ਡਈ ਏ।
ਨਹੀਂ ਹਟਦੀ ਮੰਮੀ।
ਰਹਿਣ ਦੋ ਤੁਸੀਂ। ਤੁਸੀਂ ਨਹੀਂ ਕਹਿਣਾ, ਮੈਂ ਤਾਂ ਤੁਹਾਨੂੰ ਅੱਗੇ ਇੱਧਰ ਜਾਂਦਿਆਂ ਵੇਖ ਇੱਧਰ ਓਲੇ ਹੋ ਗਈ ਵੀ ਵਿੱਚ ਤੁਸੀਂ ਵੀ ਮੈਨੂੰ ਗੱਲ ਦੇ ਇੱਥੇ ਆਵਾਜ਼ ਮਾਰ ਲਈ ਵੀ ਦੱਸ ਕਿਹਦਾ ਕਸੂਰ, ਤੇ ਜੇ ਮੈਨੂੰ ਬੋਲਣਾ ਪਿਆ ਤੇ ਮੰਮੀ ਨੇ ਫੇਰ ਮੇਰੇ ਦੁਆਲੇ ਹੋਣਾ ਉਹਨੇ ਤੇ ਨਾਲ।
ਜਦੋਂ ਮੈਂ ਕਿਸੇ ਕੰਮ ਜਾਂਦਾ ਨਾ, ਪਹਿਲਾਂ ਪੈਸੇ ਮੰਗਦਾ ਨਾ ਫਨਾ, ਪਹਿਲਾਂ ਹੀ ਮੇਰੇ ਕੋਲ ਨਹੀਂ ਹੈਗੇ, ਬੜੇ ਖਰਚ ਤੇ ਤੂੰ ਬਸ ਇਹੋ ਪੈਸਿਆਂ ਦਾ ਰੱਖਿਆ ਅੱਗੇ, ਤੇ ਫਿਰ ਕੰਮ ਸਵਾਹ ਬਣਨਾ, ਲੜਾਈ ਪਾ ਕੇ ਜਦੋਂ ਕੰਮ ਨੂੰ ਜਾਣਾ ਕਿਸੇ ਨੂੰ।
ਤੇ ਮੰਮੀ ਤੇ ਮੇਰਾ ਨਾਂ ਲਾਉਂਦੀ, ਜਦੋਂ ਦੀ ਤੂੰ ਆਈ ਪੁੱਠੇ ਪੈਰਾਂ ਵਾਲੀ ਆਂਦੀ ਮੇਰੇ ਮੁੰਡੇ ਦਾ ਕੰਮ ਨਹੀਂ ਬਣਦਾ।
ਹਾਂ ਹਾਂ, ਆਪ ਬਹੁਤ ਖਿੜੇ ਮੱਥੇ ਮੈਨੂੰ ਭਗਲਾਉਂਦੀ ਆ ਨਾ ਮੰਮੀ, ਪੈਸੇ ਦੇ ਕੇ ਵੀ ਆਹ ਲੈ ਆਹ ਕੰਮ ਕਰ ਆ।
ਮੈਂ ਕਿੱਥੇ ਚੱਲ ਜਾਂ ਦੱਸੋ ਗੱਲ ਗੱਲ ਨਾ ਮੰਮੀ।
ਤੈਨੂੰ ਜਾਣ ਲਈ ਥੋੜੀ ਕਹਿਣ ਡਿਆ ਮੈਂ।
ਹਾਂ, ਮੰਮੀ ਤੇ ਮੈਨੂੰ ਇਦਾਂ ਹੀ ਮਿਹਣੇ ਮਾਰਦੀ ਨਾ, ਸੱਚੀ ਮੇਰਾ ਤਾਂ ਜੀ ਕਰਦਾ ਕਿ ਵੇਲੇ ਕੋ ਖਾ ਕੇ ਮਰ ਜਾਂ, ਕੰਮ ਨਿਬੜੇ।
ਉਹ ਕਹਿੰਦੀ ਰਹਿਣ ਦੇ, ਤੂੰ ਨਾ ਪਰਵਾਹ ਕਰਿਆ ਕਰ, ਟੈਨਸ਼ਨ ਹੀ ਨਾ ਲਿਆ ਕਰ ਇਹਦੀ। ਹਾਂ,
ਹੋਈ ਜਾਂਦੀ ਟੈਨਸ਼ਨ ਆਪ ਤੇ ਤੁਸੀਂ ਬਾਹਰ ਚੱਲ ਜਾਂਦੀ ਤਾਂ ਮੰਮੀ ਕਿੰਨੀਆਂ ਗੱਲਾਂ ਸੁਣਾਉਂਦੀ ਹੈ।
ਮੈਂ ਨਾ ਅੱਡੇ 'ਚ ਤੈਨੂੰ ਨੀਂਦ ਦੀਆਂ ਗੋਲੀਆਂ ਲਿਆ ਕੇ ਦਿੰਨਾ, ਸਵੇਰੇ ਸਵੇਰੇ ਜਦੋਂ ਉੱਠੂਗੀ ਨਾ, ਇਹਨੂੰ ਚਾਹ 'ਚ ਦੋ ਪਾ ਦੇਣਾ, ਸਾਰੀ ਦਿਹਾੜੀ ਇਹਦੀ ਸੁਰਤ ਭੁੱਲੀ ਰਵੇ ਤੇ ਕੰਧਾਂ 'ਚ ਵੱਜਦੀ ਰਵੇ, ਆਪੇ ਨੇ ਲੰਮੇ ਪੈ ਜਾ ਕਰਨਾ ਇਹ। ਆਹ ਫਿਰ ਹੋਰ ਕੀ ਆ, ਘਰ ਸਾਡੇ ਕਲੇਸ਼ ਹੀ ਰੱਖਿਆ ਮਾਤਾ ਨੇ।
ਰਹਿਣ ਦੋ, ਹੌਲੀ ਬੋਲੋ, ਉੱਤੇ ਆ ਗਈ ਨਾ ਮੰਮੀ ਫੇਰ ਮੇਰੇ ਦੁਆਲੇ ਹੋ ਜਾਣਾ ਵੀ ਉਹਨੂੰ ਪੱਟੀਆਂ ਪੜਾਉਂਦੀ।
ਜਾ ਚਾਹ ਮੈਨੂੰ ਵੀ ਦੇ ਦੇ ਤੇ ਮਾਤਾ ਨੂੰ ਵੀ ਪਾ ਕੇ ਦੇ ਆ।
ਦੇਣ ਲੱਗੀ ਅੱਗੇ ਦਾਦੀ ਲਾਗੇ ਨਹੀਂ ਜਾਣ ਦਿੰਦੀ, ਆਂਦੀ ਤੈਨੂੰ ਉਹ ਸਿਖਾਉਂਦੀ ਆ, ਤੈਨੂੰ ਉਹ ਪੱਟੀਆਂ ਪੜਾਉਂਦੀ ਆ। ਦੱਸ
ਬਹੁਤ ਸਿਖਾਉਂਦੀ ਆ ਕਿਤੇ ਉਹ ਤੇ ਆਪ ਡਰਦੀ ਫਿਰਦੀ ਇਹਦੇ ਤੋਂ।
ਉਹ ਵੀ ਵਿਚਾਰੀ ਕੀ ਕਰੇ, ਉਹਨੇ ਅੱਕ ਕੇ ਬੋਲਣਾ ਹੀ ਆ, ਕਿੰਨਾ ਕੁ ਚਿਰ ਉਹ ਵੀ ਚੁੱਪ ਰਵੇ। ਵੀ ਸੁਣਦੀ ਆ ਸਾਰਾ ਕੁਝ, ਮੁੜ ਕੇ ਉਹਨੂੰ ਪਤਾ ਕਿੱਦਾਂ ਮੰਮੀ ਉਹਦੇ ਹੱਥੀਂ ਪੈਣ ਤੱਕ ਗਈ ਦਾਦੀ ਤੇ ਅੱਜ। ਜੇ ਮੈਂ ਹਟਾਉਣ ਗਈ ਤੇ ਮੰਮੀ ਮੇਰੇ ਦੁਆਲੇ ਹੋ ਗਈ, ਚੱਲ ਜਾ ਇੱਥੋਂ।
ਮੈਂ ਤੇ ਆਪ ਕਿਹਾ ਜਾ ਕੇ ਤੇ ਮੇਰੇ ਆਪ ਦੁਆਲੇ ਹੋ ਗਈ। ਚੱਲ ਲੈ ਚਾਹ, ਮੈਂ ਪਰਲੇ ਅੰਦਰ ਬੈਠਾ ਹੀ ਹੈਂ।
ਜਾ ਲਿਆਉਣੀ ਜੋ।
ਆਇਆ ਤੇ ਬੜਾ ਹੁਮ ਹਮਾ ਕੇ ਸੀ, ਚੁੱਕਣਾ ਤੇ ਕਿ ਮਾਂ ਨਾਲ ਲੜਦਾ ਵਾ। ਤੇ ਮੈਂ ਕਿਹੜੀ ਗਾੜੀਆਂ ਘਾਟਾਂ ਗਿਆ ਖੁੰਬ ਟਪਾ ਕੇ ਫਿਰ ਮੇਰੇ ਕੋ। ਤੇ ਪੁੱਛਦੀ ਆ ਉਹਨੂੰ ਵੀ ਜਾ ਕੇ ਐਨਕਾਂ ਵਾਲੀ ਨੂੰ ਕਿ ਤੂੰ ਕੀ ਕੁੜਕੁੜ ਲਾਈ, ਉਹਨੂੰ ਜਰਾ ਪੁੱਛਦੀ ਆ। ਸਿਖਾਲਤਾ ਆਪਣੇ ਪੋਤੇ ਨੂੰ ਚੰਗੀ ਤਰ੍ਹਾਂ।
ਤੇ ਸਿਖਾਲਣਾ ਨਹੀਂ, ਤੂੰ ਨਹੀਂ ਆਪਣੇ ਆਦਮੀ ਨੂੰ ਸਿਖਾਲਦੀ ਰਹੀ?
ਮੈਂ ਕਿੱਥੇ ਉਹਨੂੰ ਸਿਖਾ ਲਿਆ?
ਤੂੰ ਸਿਖਾਲਦੀ ਰਹੀ ਹਾਂ, ਸਿਖਾਲਦੀ ਤੇ ਮੇਰੇ ਸਿਰ ਚੜ ਕੇ ਕਈ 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 ਗੱਲਾਂ ਕਰਦਾ ਰਿਹਾ ਸੀ।
ਮੈਂ ਨਹੀਂ ਸਿਖਾ ਲਿਆ। ਕੋਈ ਨਹੀਂ ਕਰਦਾ ਰਿਹਾ, ਪਹਿਲਾਂ ਤਾਂ ਤੇਰੇ ਮਗਰ ਲੱਗਾ ਰਿਹਾ ਮਾਂ ਦੇ ਹੀ, ਤੇ ਮਾਂ ਮਗਰ ਲੱਗ ਕੇ ਤੇ ਮੈਨੂੰ ਗੱਲਾਂ ਕਰਦਾ ਰਿਹਾ। ਅੱਜ ਮੇਰਾ ਮੁੰਡਾ ਸਿਆਣਾ ਹੋਇਆ ਤੇ ਜੇ ਮੇਰੀ ਗੱਲ ਕਰਨ ਲੱਗਾ ਉਹਨੂੰ ਵੀ ਤੂੰ ਸਿਖਾਲਣਾ ਸ਼ੁਰੂ ਕਰਤਾ।
ਇਸ ਤਰ੍ਹਾਂ ਹੀ ਕਰਨਾ, ਕੋਈ ਤਾਂ ਸੁਣੇ ਮੇਰੀ।
ਅੱਛਾ,
ਆਹੋ, ਤੂੰ ਤਾਂ ਮੈਨੂੰ ਟਿਕਣ ਨਹੀਂ ਦਿੰਦੀ।
ਮੈਂ ਤੈਨੂੰ ਕੀ ਨਹੀਂ ਟਿਕਣ ਤੇ ਤੂੰ ਨੀ ਮੈਨੂੰ ਦਿੰਦੀ। ਐ ਝਾਕੂਗੀ ਐ ਕਰਕੇ।
ਇਹ ਝਾਕਾ ਨਾ ਤੇ ਤੂੰ ਤਾਂ ਚੱਲ ਜੇ ਕਿਤੇ ਦੀ ਕਿਤੇ, ਮੈਂ ਵੇਂਹਦੀ ਰਹਿੰਦੀ ਵੀ ਕਿੱਥੇ ਗਈ ਤੇ ਕਿੱਥੋਂ ਆਈ ਐ।
ਮੈਂ ਕਿੱਥੇ ਜਾਣਾ ਭਲਾ ਦੱਸ?
ਕੀ ਪਤਾ ਹੁਣ ਮੈਨੂੰ, ਸਾਡੇ ਪਿੰਡ ਦਾ ਇੱਥੇ ਤਾਂ ਬਹੁਤ ਰਿਵਾਜ ਗੰਦਾ ਹੋ ਗਿਆ ਵਾ।
ਮੈਂ ਤਾਂ ਕੋਈ ਸੁਣਿਆ ਨੀ, ਤੂੰ ਕਿਹੜਾ ਰਿਵਾਜ ਨਵਾਂ ਗੰਦਾ ਕਰਤਾ ਈ?
ਮੈਂ ਆਖਿਆ ਮੈਂ ਸੁਣਦੀ ਆ,
ਤੈਨੂੰ ਬਈ ਇੱਥੇ ਬੈਠੀ ਨੂੰ ਖਬਰਾਂ ਦੇ ਜਾਂਦੀਆਂ ਹੋਣਗੀਆਂ, ਮੈਂ ਤੇ ਸਾਰੇ ਜਾਣੀ, ਮੈਨੂੰ ਤਾਂ ਕੋਈ ਨਹੀਂ ਸੁਣਦਾ।
ਤੈਨੂੰ ਨਹੀਂ ਸੁਣਦਾ?
ਹਾਂ ਹਾਂ।
ਮੈਂ ਤਾਂ ਹੀ ਫਿਰ ਇਹਰੋ ਵੇਹਨੀ ਆ ਕਿ ਕਿੱਥੇ ਇਹ ਗਈ ਆ, ਕਿੱਥੋਂ ਆਈ ਆ।
ਅੱਛਾ, ਆਪੇ ਨਿਕਲ ਨਾ ਜਾਵੇ ਕਿਤੇ।
ਹਾਂ, ਨਿਕਲ ਨਾ ਜਾਵੇ, ਰਾਖੀ ਰੱਖਦੀ ਉਹ।
ਅੱਛਾ ਅੱਛਾ, ਆਹਾ ਹਾ ਹਾ, ਆਪਣੀ ਸੋਚ ਨਾ ਰੱਖ ਪਿਛਲੀ।
ਫੇਰ ਮੈਂ ਮੁੰਡੇ ਨੂੰ ਕੀ ਦੱਸਣਾ? ਮੈਂ ਕੀ ਸੋਚ, ਮੇਰੀ ਕੀ ਸੋਚ ਸੀ ਪਿਛਲੀ?
ਆਹੋ, ਮੈਂ ਨੌ ਵਾਲੀ ਆ।
ਤੇ ਕੋਈ ਨੀ, ਮੈਂ ਪੋਤ ਨਾ ਵਾਲੀ ਆ।
ਹਾਂ, ਤੇ ਤੇਰੀ ਸੋਚ ਤਾਂ ਵੀ ਨਹੀਂ ਬਦਲੀ।
ਤੇ ਹੁਣ ਜ਼ਮਾਨੇ ਬਦਲੇ ਰਹੇ ਨੀ ਗੇ।
ਅੱਛਾ, ਹਾਂ, ਨਿਕਲਣਾ ਹੁੰਦਾ ਮੈਂ ਉਦੋਂ ਨਿਕਲ ਜਾਂਦੀ ਜਦੋਂ ਤੂੰ ਆਪਣੇ ਪੁੱਤ ਨੂੰ ਮਗਰ ਲਾਇਆ ਸੀ, ਮੇਰੀ ਗੱਲ ਨਹੀਂ ਸੁਣਦਾ, ਤੇ ਹੁਣ ਮੈਂ ਨਿਕਲਣਾ ਜਦੋਂ ਮੇਰੀ ਉਹ ਸੁਣਦਾ ਵਾ।
ਹਾਂ, ਜ਼ਮਾਨੇ ਜਿਹੜੇ ਬੜੇ ਖਤਰਨਾਕ ਵਾ। ਕਦੋਂ ਬਥੇਰੀਆਂ ਸੁਣਦਾ ਰਿਹਾ ਸੀ ਤੇਰੀਆਂ ਵੀ।
ਬੜੀਆਂ ਮੈਂ ਨਹੀਂ।
ਆਹੋ, ਤੂੰ ਹੁਣ ਆਂਦੀ ਹੋਣੀ ਆ ਵੀ ਸਭ ਹੀ ਕੋਈ ਉਹਦੀਆਂ ਸੁਣਦਾ ਵਾ।
ਆਹੋ, ਹਾਂ, ਸਾਬੀ ਕੋ ਸੁਣਦਾ ਵਾ। ਤੂੰ ਤੇ ਮੈਨੂੰ ਘਰੋਂ ਕਢਾਉਣ ਤੱਕ ਗਈ ਆ।
ਕੀ ਆਖਿਆ ਮੈਂ?
ਹਾਂ, ਮੇਰੇ ਪਿਛਲੇ ਚੰਗੇ ਸੀ ਜਿੰਨਾ ਮੇਰੇ ਪੈਰ ਲਾਤੇ, ਤੂੰ ਥੋੜੇ ਲੱਗਣ ਦੇਣੇ ਸੀ।
ਮੈਨੂੰ ਕੀ ਪਤਾ ਸੀ, ਮੈਂ ਜੇ ਵੇਂਦੀ ਨਾ ਤੇ ਮੈਂ ਲਿਆਉਣੀ ਨਹੀਂ।
ਹਾਂ ਨਾ, ਹਾਂ, ਤੂੰ ਬੜੀ ਖੱਬੀ ਖਾਨ ਤੇ ਤੇਰਾ ਪੁੱਤ ਖੱਬੀ ਖਾਨ ਸੀ ਨਾ, ਬਾਹਰ ਮਰੱਬਿਆਂ ਦਾ ਨੀ ਤੁਹਾਡੇ ਦਾ ਪਤਾ ਲੱਗਦਾ ਜਿਹੜੀ ਮੈਨੂੰ ਨਹੀਂ ਸੀ ਲਿਆਉਣਾ ਤੂੰ।
ਪਿਛਲੇ ਤੇਰੇ ਚੰਗੇ ਸੀ। ਹੋਰ ਤੇ ਮਰੱਬਿਆਂ ਦੇ ਕਿੰਨੇ ਕੁ ਮਰੱਬੇ ਪਿੰਡਾਂ ਚ ਆਉਣ ਡਏ ਆ, ਇਸ ਤਰ੍ਹਾਂ ਹੀ ਆ।
ਹੂੰ, ਆਹੋ, ਹੂੰ, ਮੈਂ ਉਹ ਜਿਹੜੀ ਦਿਨ ਕੱਟ ਗਈ ਹਾਂ, ਤੇ ਮੇਰੇ ਮੁੰਡੇ ਨੂੰ ਸਿਖਾਉਣਾ ਬੰਦ ਕਰ ਦੇ, ਮੈਂ ਤੈਨੂੰ ਬੜੀ ਵਾਰਾਂ ਵੱਢਿਆ ਈ ਓ।
ਹਾਂ, ਮੈਂ ਤੂੰ ਕੱਲੀ ਨਹੀਂ ਕੱਟੇ, ਮੈਂ ਵੀ ਕੱਟੇ ਸੀ।
ਹਾਂ, ਹੂੰ,
ਮੈਂ ਕੱਟ ਕੇ ਸਭ ਕੁਛ ਬਣਾਇਆ ਵਾ।
ਅੱਛਾ,
ਆਹੋ, ਤੇ ਹੁਣ ਤੂੰ ਆਨੀ ਘਰੋਂ ਨਿਕਲਿਆ, ਕਿਉਂ ਮੈਂ ਨਿਕਲਾਂ?
ਮੁੰਡਾ ਤਾਂ ਕਹਿ ਤੂੰ ਪੋਤ ਨੂੰ ਵੀ ਮਗਰ ਲਾ ਲਈ ਆ।
ਬੋਤਲ ਉਹਨੂੰ ਤੂੰ ਛੱਡਦੀ ਨਹੀਂ, ਤੇ ਮੈਂ ਆਖਿਆ ਧੀਏ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਕਰਦੀ ਰਹੀ।
ਅੱਛਾ, ਹੂੰ, ਤੇ ਉਹਨੂੰ ਕੰਮ ਕੋਈ ਨਹੀਂ ਕਹਿਣਾ, ਉਹਨੂੰ ਅੰਦਰੇ ਬੈਠੀ ਰਵੇ।
ਹਾਂ, ਕਿਹਨੂੰ ਤੂੰ ਕਰਦੀ ਨਹੀਂ ਹਾਂ?
ਹਾਂ, ਤੇ ਕਰਦੀ ਹਾਂ।
ਕਦੋਂ ਕਰਦੀ ਨਹੀਂ ਹਾਂ? ਜਦੋਂ ਕੰਮ ਆਖਣਾ ਉਦੋਂ ਆਖਣਾ ਮੇਰੇ ਪੀੜ ਹੁੰਦੀ, ਮੇਰੇ ਪੀੜ ਹੁੰਦੀ।
ਹਾਂ ਨਾ, ਹਾਂ ਹਾਂ ਹਾਂ, ਬਹੁਤ ਪੀੜਾਂ ਹੁੰਦੀਆਂ ਸੀ, ਤਾਂ ਹੀ ਤੂੰ ਮੰਜੇ ਤੇ ਰੋਟੀ ਨੇਣ ਕੇ ਰਹਿੰਦੀ ਹਾਂ।
ਆਹੋ, ਹੋਰ ਮੰਜੇ ਤੇ ਖਾਨੀ ਹਾਂ। ਆਹੋ, ਨਹੀਂ ਦਿੰਦੇ ਤੇ ਘਰ ਚ ਕਪੱਤ ਪਾਉਣੀ ਹਾਂ।
ਹਾਂ, ਖਾਂਦੀ ਹਾਂ। ਹਾਂ ਹਾਂ, ਤੇ ਦੁੱਧ ਚ ਮਿੱਠਾ ਘੱਟ ਤੇ ਗਲਾ ਆ ਉੱਥੇ, ਤੇ ਪੁੱਤ ਤੇਰਾ ਮੇਰੇ ਦੁਆਲੇ।
ਆਹੋ, ਹੁਣ ਤੇਰਾ ਇਰਾਦਾ ਵਾ ਵੀ ਪੋਤ ਨਾ ਉਹਨਾਂ ਮੈਂ ਇਸ ਤਰ੍ਹਾਂ ਕਰ, ਮੈਂ ਨਹੀਂ ਹੋਣ ਦੇਣੀ।
ਹਾਂ, ਤੇ ਤੂੰ ਮੇਰੇ ਮੁੰਡੇ ਨੂੰ ਸਿਖਾ ਕੇ ਤੇ ਉਹਨੂੰ ਮੇਰੇ ਵੱਖਰਾ ਕਰ ਦੇ।
ਆਹੋ, ਕਿਉਂ ਵੱਖਰਾ ਕਰਨਾ? ਰਹਿਣਾ ਅਸੀਂ ਇਕੱਠੇ ਹੀ ਹਾਂ।
ਆਹੋ, ਹਾਂ, ਇਕੱਠੇ ਰਹਿਣਾ ਤੇ ਅੱਛਾ,
ਹਾਂ, ਰਹਿਣਾ ਇਕੱਠੇ ਹੀ ਹਾਂ। ਆਹੋ, ਤੇ ਪਰ ਇਹ ਆ ਵੀ ਜਿਹੜੀਆਂ ਤੂੰ ਗੱਲਾਂ ਚਾਹੁੰਦੀ ਮੈਂ ਨਹੀਂ ਉਹ ਹੋਣ ਦੇਣੀਆਂ।
ਮੈਂ ਬਹੁਤ ਚੰਨੀ ਆ ਹਨਾ, ਪੋਰੀਆ ਪੋਰੀਆ ਕਰਕੇ ਮੈਂ ਘਰ ਦੀ ਚੀਜ਼ ਬਣਾਉਣੀ, ਮੈਂ ਕੀ ਚੰਨੀ ਆ?
ਹਾਂ, ਆਹੋ, ਤੂੰ ਆਂਦੀ ਹੋਣੀ ਵੀ ਮੈਂ ਵੀ ਇਸ ਤਰ੍ਹਾਂ ਹੀ ਬਣਾਈ ਆ।
ਅੱਛਾ, ਬਹੁਤ ਬਣਾਈਆਂ ਤੇਰੀਆਂ।
ਹਾਂ, ਬਣਾਈਆਂ, ਸਾਡੀ ਸੱਸ ਨੇ ਬਣਾ ਕੇ ਨਹੀਂ ਦਿੱਤੀਆਂ ਸਾਨੂੰ।
ਆਹੋ ਆਹੋ, ਸੂਟ ਪਾ ਲਏ ਤੇ ਫਿਰ ਲਿਆ, ਹੋਰ ਕਰਤੂਤ ਤੇਰੀ ਕਿਹੜੀ ਆ ਭਲਾ ਮੈਨੂੰ ਦੱਸ ਨਾ।
ਤੂੰ ਕਦੀ ਆਨੀ ਗਾੜੇ ਪਾਉਂਦੀ ਆ, ਕਦੀ ਕੁਛ ਕਢਾਈਆਂ ਵਾਲੇ ਪਾਉਂਦੀ ਆ।
ਹਾਂ ਹਾਂ,
ਹੁਣ ਮੈਨੂੰ ਲਿਆ ਕੇ ਦੇ ਤੂੰ ਸੂਟ, ਤੇ ਮੈਂ ਵੇਖਾਂ ਕਿਹੜੇ ਤੂੰ ਫਿੱਕੇ ਲਿਆ ਕੇ ਦਿੰਨੀ ਆ। ਤੇ ਨਾਲ ਮੇਰੀ ਪੋਤ ਨਾ ਉਹਦੇ ਨਾਲ ਲਿਆਵੀਂ।
ਦੇਨੀ ਸੂਟ ਤੁਹਾਨੂੰ ਸਵਾ ਸੱਤਾਂ ਚੁੱਲ੍ਹਿਆਂ ਤੁਹਾਡੇ ਸਿਰ ਤੇ ਦੋਵਾਂ ਦੇ।
ਸੱਤਾਂ ਚੁੱਲ੍ਹੇ ਤੇ ਤੇਰੇ ਸਿਰ 'ਚ ਪਾਵਾਂਗੇ ਅਸੀਂ ਦੋ ਜਾਣੀਆਂ ਵਾ।
ਆਹੋ, ਤੂੰ ਕਿੱਧਰ ਆਇਆ ਵਾ?
ਉੱਠ ਮਾਤਾ, ਚੱਲ ਉਧਰ।
ਕਿੱਥੇ ਜਾਵਾਂ ਵੇ?
ਹੈਂ, ਛੱਡਦੀ ਨਹੀਂ ਸਾਨੂੰ।
ਓ ਚਲੋ ਚਲੋ ਗਾ।
ਕਿੱਥੇ ਜਾਵਾਂ?
ਬੀਬੀ ਤੁਸੀਂ ਵੀ ਚੁੱਪ ਕਰੋ ਮੰਮੀ। ਚੱਲ ਮੰਮੀ।
ਇਹਨਾਂ ਨੂੰ ਚੁੱਪ ਕਰਾਉਂਦਾ, ਮੇਰੇ ਦੁਆਲੇ ਚੜ ਜਾਣਾ ਵਾ।
ਉਹ ਤੁਰ ਪਾ ਮਾਤਾ, ਕਾਹਤੋਂ ਕਲੇਸ਼ ਪਾਇਆ ਵਾ? ਕਿਉਂ ਲੋਕਾਂ ਨੂੰ ਡਏ ਜੇ ਦਿਖਾਲਣ ਵੀ?
ਕਲੇਸ਼ ਕਾਹਦਾ ਪਾਇਆ ਵਾ? ਇਹੋ ਵਿਖਾਲਦੀ ਓ ਵਿਹਲੀ, ਇਹਨੂੰ ਕੰਮ ਡਾਇਆ ਹੋਵੇ ਨਾ ਤੇ ਆਪੇ ਆਰਾਮ ਨਾਲ ਸੋਵੇ।
ਓਏ ਉਹ ਤੇ ਆਪਣੇ ਕਮਰੇ 'ਚ ਆ, ਤੁਸੀਂ ਉਧਰੋਂ ਆਏ ਜੇ, ਚਲੋ ਆਪਣੇ ਉਧਰ ਜਾ ਕੇ ਬਹੋ।
ਤੇ ਜਦੋਂ ਤੈਨੂੰ ਸਿਖਾਲ ਸਿਖਾਲ ਘੱਲਦੀ ਆ ਤੇ ਮੈਂ ਆਉਣਾ ਨੀ ਪੁੱਛਣ ਇਹਨੂੰ।
ਉਹ ਕੱਖ ਨਹੀਂ ਸਿਖਾ ਲਿਆ ਉਹਨੇ, ਚਲੋ ਉੱਠੋ ਉੱਠੋ।
ਅੱਛਾ ਚੰਗਾ, ਮੈਂ ਚੱਲ ਜਾਨੀ ਤੇ ਤੂੰ ਇਹਦੇ ਹੋਰ ਗੁਣ ਗੋਲਾ ਲਾ ਕੇ ਬਹਿ ਕੇ।
ਉਹ ਰਹਿਣ ਦੇ ਦਾਦੀ, ਨਾ ਲੜਾਈ ਕਰਿਆ ਕਰ।
ਤੇ ਰਹਿਣ ਕੀ ਦਵਾਂ ਪੁੱਤ, ਮੈਨੂੰ ਛੱਡਦੀ ਨੀ ਗੀ। ਇਹ ਜਵਾਨੀ ਵੇਲੇ ਵੀ ਇਹੋ ਕੁਛ ਕਰਦੀ ਰਹੀ ਓ।
ਚੱਲ ਹੁਣ ਛੱਡ ਪਰਾਂ ਦਾਦੀ, ਪਤਾ ਕੀ ਆ, ਤੁਹਾਨੂੰ ਮੈਂ ਅੱਗੇ ਵੀ ਕਹਿ ਕੇ ਗਿਆ ਵੀ ਸਾਰੀ ਗਲੀ ਨੇ ਵੇਖ ਲਈ, ਭਾਵੇਂ ਉੱਤੇ ਚੌਂਕ 'ਚ ਗੱਲਾਂ ਕਰਨੀਆਂ, ਮੈਨੂੰ ਸ਼ਰਮ ਆਉਂਦੀ ਜਦੋਂ ਮੈਂ ਬਹਿਣਾ ਉੱਥੇ ਜਾ ਕੇ।
ਤੈਨੂੰ ਆਉਂਦੀ ਤੇ ਸਾਨੂੰ ਵੀ ਆਉਂਦੀ ਆ, ਪਰ ਇਹਨੂੰ ਨਹੀਂ ਆਉਂਦੀ। ਇਹ ਤਾਂ ਹੁਣ ਵਹੁਟੀ ਦੁਆਲੇ ਵੀ ਹੋ ਗਈ ਆ।
ਚੱਲ ਮੈਂ ਸਮਝਾ ਲੂੰਗਾ ਆਪੇ ਹੀ, ਤੁਸੀਂ ਨਹੀਂ
ਮੈਂ ਵਹੁਟੀ ਦੁਆਲੇ ਨਹੀਂ ਹੋਣ ਦੇਣੀ, ਮੈਂ ਸੁੱਖਾਂ ਸੁੱਖ ਕੇ ਲਈ ਆ।
ਆਹੋ, ਮੈਨੂੰ ਦੱਸਿਆ ਸੁੱਖ ਨੇ ਵੀ।
ਆਹੋ।
ਚੱਲ ਤੁਸੀਂ ਚੁੱਪ ਕਰੋ। ਆਹੋ, ਤੁਸੀਂ ਜਾਣ ਕੇ ਏਦਾਂ ਲੜਾਈ ਵਧੀ ਜਾਣੀ, ਵਧੀ ਜਾਣੀ ਹੈ।
ਚੱਲ ਉਹ ਤਾਂ ਤੇਰੇ ਕਹੇ ਤੇ ਮੈਂ ਚੁੱਪ ਹੋ ਜਾਂਦੀ ਆ, ਪਰ ਜੇ ਇਹਨੇ ਮਾੜੀ ਚੰਗੀ ਸੁੱਖ ਨੂੰ ਚਾਹੇ ਮੈਨੂੰ ਆਖੀ, ਅਸੀਂ ਨਹੀਂ ਬਰਦਾਸ਼ਤ ਕਰਨੀ।
ਹੁਣ ਭਾਂਡੇ ਟੀਂਡੇ ਲਾ ਕੇ ਕਰਨੇ ਆ?
ਭਾਂਡੇ ਤੇ ਅਲੱਗ ਕਰਨੇ ਹੀ ਨਹੀਂ ਨਾ, ਉਹ ਤੇ ਜਿੰਨਾ ਚਿਰ ਮੈਂ ਜੀਂਦੀ ਆ ਰਹਿਣਗੇ ਇਕੱਠੇ ਹੀ।
ਚੰਗਾ ਫਿਰ।
ਆਹੋ, ਇਹਨੂੰ ਚੁੱਪ ਕਰਾ।
ਕਰਾਉਣਾ।
ਹਾਂ, ਕਰ ਗਈ ਚੁੱਪ?
ਓਏ ਆਹੋ, ਮਾਤਾ ਕਰ ਗਈ ਆ, ਨਾ ਲੜੋ, ਨਾ ਲੜੋ।
ਅੱਛਾ, ਤੂੰ ਨਾ ਗੋਂਗਲੂਆਂ ਮਿੱਟੀ ਘੱਟ ਹੀ ਝਾੜਿਆ ਕਰ, ਉਹਦਾ ਜਾਣਾ ਉਹਦਾ ਬਣ ਜਾਣਾ, ਮੇਰੇ ਵੱਲ ਆਉਣਾ ਮੇਰਾ ਬਣ ਜਾਣਾ ਵਾ।
ਤੇ ਮੈਂ ਕੀ ਕਰਾਂ ਫਿਰ? ਮੈਂ ਤਾਂ ਲੜਾਈ ਤੋਂ ਡਰਦਾ ਹੀ ਹਾਂ, ਲੜਾਈ ਦਾ ਮੂੰਹ ਕਾਲਾ ਹੁੰਦਾ ਵਾ।
ਤੇ ਫਿਰ ਇੰਨੀ ਗੱਲ ਉਹਨੂੰ ਸਮਝਾਇਆ ਕਰ।
ਸਮਝਾਇਆ ਉਹਨੂੰ, ਤੁਸੀਂ ਵੀ ਸਮਝੋ।
ਇਹ ਵਿਹਲੀਆਂ ਵਾ, ਇਹ ਲੜਾਈ ਨੂੰ ਆਵਾਜ਼ਾਂ ਮਾਰਦੀਆਂ, ਮੈਂ ਕੰਮ ਕਰਦੀ ਆ।
ਤੁਸੀਂ ਗੋਡੀ ਕਰਨ ਡਏ ਜੇ, ਤੁਸੀਂ ਵੀ ਵਿਹਲੇ ਹੀ ਜੇ।
ਤੇ ਰੋਟੀ ਕੌਣ ਦਿੰਦਾ ਪਕਾ ਕੇ? ਤੂੰ ਹੀ।
ਮੰਮੀ ਰੋਟੀ ਪਾਣੀ ਤੇ ਸਾਰਾ ਸੁੱਖ ਕਰਦੀ, ਮੈਂ ਕਿਹੜਾ ਅੰਨ੍ਹਾ, ਮੈਨੂੰ ਕਿਹੜਾ ਦਿਖਦਾ ਨਹੀਂ ਆ।
ਜਾ, ਜਾ, ਜਾ ਇੱਥੋਂ, ਚੱਲ ਨਿਕਲ ਇੱਥੋਂ। ਜਦੋਂ ਤੂੰ ਆਉਣਾ ਤਾਂ ਸੁੱਖ ਚੌਂਕੇ 'ਚ ਵੜ ਜਾਂਦੀ, ਅੱਗੋਂ ਪਿੱਛੋਂ ਸੁੱਖ ਅੰਦਰੇ ਵੜੀ ਰਹਿੰਦੀ ਆ। ਉਦੋਂ ਵੇਹਨਾ ਵਾ।
ਮੈਨੂੰ ਲੱਗਦਾ ਕੈਮਰੇ ਲਵਾਉਣੇ ਪੈਣੇ ਆ ਫਿਰ।
ਚੱਲ ਚੱਲ, ਤੁਰਦਾ ਬਣ, ਚੱਲ। ਆਇਆ ਤੂੰ ਪੜ੍ਹਿਆ ਪੜ੍ਹਾਇਆ ਮੇਰੇ
ਫੋਨ ਨਾ ਮੈਨੂੰ ਕਰਿਓ ਪਿੱਛੋਂ ਵੀ ਕੋਈ ਕੰਮ ਆ ਫਿਰ।
ਤੂੰ ਜਾ, ਤੂੰ ਤੁਰਿਆ ਜਾ।
ਮੈਂ ਵੀ ਨਹੀਂ ਆਉਣਾ। ਚੰਗਾ।
ਔਰ ਆ ਜਾਂਦਾ ਈ ਤੇਰਾ।
ਆਖ ਦਿੰਦਾ ਮੈਂ ਮਾਂ ਨੂੰ ਆਹਨਾ, ਮੈਂ ਮਾਂ ਨੂੰ ਆਹਨਾ। ਉਹਦੇ ਕੋਲ ਤਾਂ ਡਰਦਾ ਇਹ ਵੀ, ਕੀ ਪਤਾ ਉਹਨੇ ਕੀ ਇਹ ਡਰ ਪਾਇਆ ਵਾ। ਹੈਂ, ਨਾ ਇਹ ਮੈਨੂੰ ਛੱਡਦੀ, ਨਾ ਇਹ ਸੁੱਖ ਨੂੰ ਛੱਡਦੀ। ਰੋਟੀ ਪਾਣੀ ਦਾ ਟਾਈਮ ਹੁੰਦਾ ਤੇ ਦੁਆਲੇ ਸਾਡੇ ਹੋ ਜਾਂਦੀ ਆ ਵੀ ਮੈਨੂੰ ਪਕਾਉਣੀਆਂ ਨਾ ਪੈਣ, ਤੇ ਪਕਵਾਉਂਗੀ ਮੈਂ ਤੇਰੇ ਕੋਲ ਹੀ।
ਏ ਬੁੜੀਏ, ਚੁੱਪ ਕਰ ਜਾ, ਮੈਂ ਬਾਹਰ ਹੀ ਆ ਖਲੋਤੀ, ਤੇਰੀ ਕੁੜਕੁੜ ਨਹੀਂ ਮੁੱਕੀ। ਆਪਣੀ ਜ਼ਬਾਨ ਨੂੰ ਅੰਦਰ ਪਾ ਲਾ, ਹੁਣ ਚੰਗੀ ਰਹੇਗੀ ਉਹ।
ਨਹੀਂ ਕਰਦੀ ਮੈਂ ਚੁੱਪ, ਜੋ ਕਰਨਾ ਕਰ ਲਾ। ਤੂੰ ਤੇ ਤਾਂ ਸਿਰ ਤੇ ਚੜ੍ਹਦੀ ਜਾਨੀ ਆ।